ਉਹ ਆਹ ਮਾਝ ਜਾਂਦੀ ਦਿਖਾ ਦਾਂ ਇੱਕ ਵਾਰੀ ਆਰਡਰ ਦੀ ਕੁਆਲਿਟੀ ਜਿਹੜੀ ਹੈਗਾ ਕਰਮਾ ਭਾਜੀ ਜੇ ਕੱਟੀ ਦੇਤੀ ਇਹਨੇ ਆਪਾਂ ਜਾਂਦੀ ਗੱਟੀ 15000 ਦੀ ਰੱਖ ਲਾਂਗੇ ਸੋ ਆਈ ਹੁਣ 15ਵਾਂ ਸੂਆ ਸੂਣਾ ਹੈ ਇਹ ਆ ਦੂਜਾ ਸੂਆ 115000 ਦੀ ਲੋ ਜਿਹੜੀ ਆ ਜਾਂਦੀ ਹੈ ਨਾ ਇਹਨੇ ਦੂਜੀ ਗੱਲ ਕਰਨੀ ਬਾਕੀ ਬਰੀਡ ਤੇ ਆ ਬੱਚੇ ਨੇ 30 ਕਿਲੋ ਦਾ ਦਿੱਤਾ ਜੀ ਐਸੀ ਕਾਲ ਦੋਸਤੋ ਬਾਬਾ ਸਵਾਤ ਕਰਦਾ ਮਿੱਤਰੋ ਤੇ ਅੱਜ ਨਾ ਆਪਾਂ ਬਲਕਰਨ ਕੋਲੇ ਪਹੁੰਚੇ ਹੋਏ ਹਾਂਗੇ ਅੱਜ ਆਪਾਂ ਤੁਹਾਨੂੰ ਬਲਕਰਨ ਦੇ ਸਾਰੇ ਸਾਰੇ ਪਸ਼ੂ ਦਿਖਾ ਦਾਂਗੇ ਪਹਿਲਾਂ ਨਾ ਜਿਹੜੇ ਗੱਲ ਕਰ ਲਗੇ ਇੱਕ ਆ ਆ ਗਈ ਨੀਲੀ ਰਾਵੀ ਦੀ ਮੱਝ ਸੂਣ ਵਾਲੀ ਤੇ ਦੂਜੇ ਨੰਬਰ ਦੇ ਉੱਤੇ ਆ ਗਈ ਇੱਕ ਇਹ ਵੀ ਜਿਹੜੀ ਹੈਗੀ ਨਾ ਘਰ ਦੀ ਝੋਟੀ ਆ ਮਿੱਤਰੋ ਦੂਜਾ ਸੂਆ ਸੂਈ ਹੋਈ ਤਾਜੀ ਸੂਈ ਹੋਈ ਹੈ ਇਹ ਵੀ ਬਾਈ ਨੇ ਦੇਣੀ ਆ ਤੇ ਇੱਕ ਆ ਗਈ ਹੋਰ ਸੂਣ ਵਾਲੀ ਮੱਝ ਆ ਵੱਡੇ ਕੱਦ ਕਾਠ ਵਾਲੀ ਇਹਦੀ ਵੀ ਜਾਣਕਾਰੀ ਤੁਹਾਨੂੰ ਨਾ ਮੈਂ ਲੈ ਕੇ ਦੇ ਦੂੰਗਾ ਮਿੱਤਰੋ ਇਹ ਤਿੰਨਾਂ ਨਾ ਜਿਹੜੇ ਹੈਗੇ ਨਾ ਅੱਜ ਦੀ ਵੀਡੀਓ ਦੇ ਮੇਨ ਨਾਗ ਰਹਿਣਗੇ ਜਿਹੜੇ ਬਈ ਨੇ ਦੇਣੇ ਹੈਗੇ ਬਾਕੀ ਪਸ਼ੂ ਸਾਨੂੰ ਮਾ ਦਿਖਾ ਦੇਣਾ ਇਧਰਲੇ ਪਾਸੇ ਜਿਹੜੀ ਆ ਮੱਝ ਆ ਗਈ ਨਾ ਇਹਦੀ ਇੱਕ ਨਾ ਇਧਰਲੇ ਪਾਸੇ ਕੱਟੀ ਖੜੀ ਆ ਤੇ ਆਹ ਦੇਖ ਲਓ ਪਿਛਲੇ ਸੂਈ ਦੀ ਇਹ ਕੱਟੀ ਆ ਤੇ ਕੱਟੀ ਵੀ ਬੜੀ ਸੋਹਣੀ ਸੁਨੱਖੀ ਆ ਤੇ ਇੱਕ ਇਧਰਲੇ ਪਾਸੇ ਬੱਛੀ ਆ ਗਈ ਨਾਗ ਜਿਹੜੇ ਇਹ ਤਿੰਨ ਨਾਗ ਦੇਣ ਤੋਂ ਬਾਅਦ ਨਾ ਘਟੋਗਾ ਤੈਨਾਂ ਕੋਲੇ ਚਾਰ ਮੱਝਾਂ ਦੋ ਗਾਵਾਂ ਚਾਰ ਕੱਟੀਆਂ ਬਚ ਜਾਣਗੀਆਂ ਮਿੱਤਰੋ ਫੇਰ ਵੀ ਜਿਹੜੇ ਨਗ ਨਾ ਬਹੁਤ ਨੇ ਘਰੇ ਏਕ ਆਹ ਦੇਖ ਲਓ ਤੁਸੀਂ ਹੋਰ ਆ ਗਈ ਝੋਟੀ ਹਨਾ ਇਧਰਲੇ ਪਾਸੇ ਵਾਲੀਆਂ ਸਾਰੀਆਂ ਝੋਟੀਆਂ ਇਹ ਦੇਖ ਲਓ ਤੁਸੀਂ ਨਿਗਾਹ ਮਾਰ ਲਓ ਇੰਨੇ ਕ ਨਗ ਜਿਹੜੇ ਹੈਗੇ ਨਾ ਇਧਰਲੇ ਪਾਸੇ ਤੇ ਮੈਂ ਤੁਹਾਨੂੰ ਦੋ ਮੱਝਾਂ ਜਿਹੜੀਆਂ ਨਾ ਆ ਦਿਖਾਦਾ ਇੱਕ ਤਾਂ ਆ ਆ ਗਈ ਦੇਖ ਲਓ ਮੱਝ ਹਨਾ ਇਹਨਾਂ ਕੋਲੇ ਨਾ ਇਹ ਜਿਵੇਂ ਘਰ ਦੀ ਕੱਟੀ ਪਾਲੀ ਹੋਈ ਸੀ ਤੇ ਇਹੇ ਘੱਟੋ ਘੱਟ ਵੀ ਹੁਣ 4-5 ਸੂਏ ਹੋਗੇ ਇਹਨੂੰ ਸੂਈ ਨੂੰ ਤੇ ਏਕ ਆ ਗਈ ਆਹ ਮੱਝ ਇਹ ਵੀ ਸੂਈ ਹੋਈ ਮੱਝ ਤੇ ਆਜੋ ਕਰਾਇਗੇ ਬਲਕਰਨ ਨਾਲ ਗੱਲਬਾਤ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ ਵੀ ਭਾਈ ਇਹ ਤਿੰਨੇ ਤੇ ਤਿੰਨੇ ਨਗ ਜਿਹੜੇ ਦੇਣੇ ਆ ਕਿਉਂ ਦੇਣੇ ਆ ਹੋਰ ਵੀ ਬਲਕਰਨ ਕਿਵੇਂ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਤੇ ਬਲਕਰਨ ਜੇ ਗੱਲ ਕਰ ਲਗੇ ਪਿੰਡ ਦੀ ਆਪਣੀ ਦੀ ਪਹਿਲਾਂ ਪਿੰਡ ਦੱਸ ਪਿੰਡ ਆਪਣਾ ਹੰਡਿਆ ਹੈ ਜਿਲ੍ਹਾ ਬਰਨਾਲਾ ਦਾ ਠੀਕ ਆ ਆਪਣੇ ਕੋਠੇ ਪੈ ਜਾਂਦਾ ਢਾਲੀਆਲ ਆਊਟਲੈਟ ਦੇ ਨੇੜੇ ਕਿਲੋਮੀਟਰ ਪਿੱਛੇ ਠੀਕ ਆ ਹਾਂ ਜੀ ਅੱਛਾ ਬਲਕਰਨ ਪਹਿਲਾਂ ਤਾਂ ਤੇਰਾ ਜੇ ਗੱਲ ਕਰਕੇ ਤੈਨੂੰ ਕਿੰਨੇ ਦਿਨ ਡੀਕ ਕਰਵਾਈ ਠੀਕ ਆ ਦੋ ਦਿਨ ਤੇਰੀ ਡੀਕ ਹੋ ਦੇ ਹੋ ਗਏ ਇੱਕ ਦਿਨ ਤਾਂ ਉਤੋਂ ਹੀ ਟੱਪ ਗਿਆ ਚੱਲ ਠੀਕ ਆ ਤੇ ਉਹਦੇ ਵਾਸਤੇ ਤੇਰੇ ਵਾਸਤੇ ਤੇਰਾ ਧੰਨਵਾਦੀ ਕਰਦੇ ਆ ਚਲੋ ਜਿਹੜਾ ਤੂੰ ਰੁਕ ਗਿਆ ਭਰਾਵਾ ਤੁਹਾਡਾ ਵੀ ਧੰਨਵਾਦ ਜਿਹੜੇ ਆ ਗਏ ਹੈ ਅੱਛਾ ਬਲ ਕਰਨ ਕੀ ਕਰਨ ਬਣ ਗਿਆ ਵੀ ਆਪਾਂ ਜਿਹੜੇ ਹੈਗੇ ਤਿੰਨੇ ਦੇ ਤਿੰਨੇ ਪਾਸੇ ਕੋਈ ਵਪਾਰ ਆਲਾ ਕੰਮ ਤਾਂ ਨਹੀਂ ਹੈਗਾ ਨਾ ਨਾਈ ਕਰਦੀਆਂ ਮੱਝਾਂ ਨੇ ਕਰਦੀਆਂ ਮੱਝਾਂ ਨੇ ਠੀਕ ਆ ਗੱਲ ਕੀ ਗੱਲ ਵੀ ਹੁਣ ਵੇਚਣ ਦਾ ਆਪਾਂ ਗਲ ਤਾਂ ਯਾਦ ਇੱਕ ਦੋ ਮੱਝਾ ਸਾਡੇ ਕੋਲ ਦੁੱਧ ਦਿੰਦੀਆਂ ਨੇ ਆ ਗਾਈਆਂ ਦਿੰਦੀਆਂ ਨੇ ਨਾਕ ਬਹੁਤ ਨੇ ਫਿਰ ਵੀ ਆ ਤਨ ਕੋਈ ਦੇਖ ਲਾਂਗੇ ਆਪਦਾ ਘਰ ਦਾ ਉਹ ਕਰ ਲਾਂਗੇ ਅੱਛਾ ਸਿਸਟਮ ਹੁੰਦਾ ਹਨਾ ਠੀਕ ਆ ਬਾਕੀ ਫਿਰ ਜੇ ਇਹਨਾਂ ਨੂੰ ਵੇਚਾਂਗੇ ਖਾਲ ਖਰਾਕ ਫੇਰ ਹੀ ਇਹਨਾਂ ਨੂੰ ਪੋਉ ਕਰਾਂਗੇ ਇਹਨਾਂ ਦਾ ਪੂਰਾ ਪੋਈ ਫਿਰ ਨਹੀਂ ਬਾਲਾ ਹੋ ਜਾਂਦਾ ਵਾਧਾ ਵਧੀਆ ਬਾਲਾ ਬਦਾ ਹੀ ਜਾਂਦਾ ਫਿਰ ਔਖਾ ਇਨੀ ਫੀਡ ਫੂਡ ਦਾ ਸਹੀ ਗੱਲ ਅੱਛਾ ਬਲਕਾਨੇ ਜਿਹੜੀ ਤੇਰੇ ਕੋਲੇ ਆ ਮੱਝ ਆ ਗਈ ਹੈ ਨਾ ਵੀ ਇਹ ਜਿਹੜੀ ਮੱਝ ਆ ਪਹਿਲਾਂ ਤਾਂ ਮੈਨੂੰ ਅਜਾ ਦੱਸਦੇ ਨੀਲੀ ਰਾਵੀ ਦੇ ਵਿੱਚ ਪੈਂਦੀ ਹੈ ਇਹ ਹਾਂਜੀ ਤੇ ਕਿੰਮਾ ਸੂਆ ਸੂਂਦੀ ਹੈ ਇਹ ਪੰਜਵਾਂ ਸੂਆ ਸੂਂਣਾ ਹੈ ਹੁਣ ਪੰਜਵਾਂ ਸੂਆ ਵੈਰੀ ਗੁੱਡ ਕਿੰਨਾ ਦੁੱਧ ਦਿੰਦਾ ਹੋਇਆ ਤੇਰੇ ਕੋਲ 16 ਕਿਲੋ ਆਪਣਾ ਘਰੇ ਚੋਇਆ ਹੋਈ ਆਮ ਨਾਰਮਲ ਦਾਣੇ ਤੇ ਜਿਹੜਾ ਆਪਾਂ ਘਰੇ ਦਾਣਾ ਪਾ ਨਾਰਮਲ ਦਾਣੇ ਤੇ 16 ਕਿਲੋ ਤੇ ਫਿਰ 16 ਕਿਲੋ ਚੋਇਆ ਹੋਇਆ ਤੇ ਹੁਣ ਇਹ ਗੱਬਣ ਕਿਹੜੇ ਤੋਂ ਆ ਉਜੂਬੇ ਤੋਂ ਹੀ ਉਜੂਬੇ ਤੋਂ ਗੱਬਣਾ ਕਾਵੇਂ ਆ ਕਿਨੇ ਤੇ ਰਹਿ ਗਏ ਹੁਣ ਇਹਦੇ ਹੁਣ ਇਹ ਤਾਂ ਦਿਨ ਚ 4-5 ਲੈ ਜੂ ਹਜੇ ਸਾਹ ਨਾਲ ਕੁੜੇ ਪੜਾ ਕੋਈ ਨਹੀਂ ਤੋੜਿਆ ਨੇ ਅੱਛਾ ਪੁੜਾ ਪੜਾ ਹਜੇ ਕੋਈ ਤੋੜਿਆ ਨਹੀਂ ਹੈਗਾ 4-5 ਦਿਨ ਲੈ ਜੂਗੀ ਠੀਕ ਹੈ ਤੇ ਫਿਰ ਭਾਜੀ ਜੇ ਕੱਟੀ ਦੇਤੀ ਜਿਹਨੇ ਆਪਾਂ ਜਮ ਦੀ ਗੱਟੀ 15000 ਦੀ ਰੱਖ ਲਾਂਗੇ ਤੇ ਛੱਡ ਜੋ ਉਹਦੀ ਆਪਣੇ ਕੋਲ ਜੇ ਉਸ ਤੋਂ ਬਾਅਦ ਕੋਈ 5 6 ਮਹੀਨਿਆਂ ਤੋਂ ਬਾਅਦ ਦਿੰਦਾ ਫੇਰ ਉਹ ਆਪਾਂ ਹੋ ਜਾ ਜੀ 25 ਤੋਂ 20000 ਦੀ ਕੱਟੀ ਆਪਾਂ ਆਪਦੇ 25 ਤੋਂ 30000 ਦੀ 25 ਤੋਂ 30 ਦੀ ਲਾਲੂਚ ਵਾਲਾ ਸਾਹਮ ਕੇ ਦੇ ਦੇ ਕੋਈ ਆਪਾਂ 25 ਤੋਂ 30000 ਦੀ ਕੱਟੀ ਕੋੜ ਲਾਂਗੇ 25 ਤੋਂ 30000 ਦੀ ਕੱਟੀ ਹਾਂ ਜੀ ਲੈ ਲੇਂਗਾ ਬਾਅਦ ਵਿੱਚ ਹਾਂ ਠੀਕ ਹੈ ਗੱਲ ਤੇ ਹੁਣ ਇਹ ਜਿਹੜਾ ਦੁੱਧ ਦੇਊਗੀ 16 ਪੱਕਾ ਪੱਕਾ ਹਾਂਜੀ ਬਾਕੀ ਅਗਲੇ ਦੀ ਸੇਵਾ ਤੇ ਆ ਹਾਂ ਹਾਂ ਜੇ ਅਗਲਾ ਜੀ ਲੈ ਕੇ ਭੁੱਖੀ ਮਾਰਦੇ ਫਿਰਤਾ 15 ਵੀ ਨਹੀਂ ਦਿੰਦੀ ਸਹੀ ਗੱਲ ਆ ਖੋਲੀ ਫਿਰ ਕੇ ਆਪਾਂ ਤੋੜ ਕੇ ਦਿਖਾਈਏ ਲੋ ਵੀ ਜਿਹੜੀ ਨਸਲ ਬਰੀਡ ਹੈ ਨਾ ਉਹ ਤੁਸੀਂ ਚੈੱਕ ਕਰ ਲਓ ਵੀ ਲੇਵਾ ਜਿਹੜਾ ਹੈਗਾ ਖੁੱਲੇ ਲੇਵੇ ਵਾਲੀ ਇਹ ਮੈਨੂੰ ਕਹਿੰਦਾ ਸੀ ਬਾਈ ਕਹਿੰਦਾ ਮੈਂ ਕੱਟੀ ਵਾਸ ਲੈ ਲੂੰਗਾ ਜੇ ਕੋਈ ਕਰੇ ਤਾਂ ਆ ਦੇਖਿਓ ਹੁਣ ਕਰਮ ਵਾਲੀ ਦਾ ਜਿਹੜੀ ਮਿਲਕਵੈਨ ਆ ਉਹ ਚੈੱਕ ਕਰ ਲੋ ਇਹ ਮਿਲਕਵੈਨ ਚੈੱਕ ਕਰ ਲੋ ਹਵਾਨਾ ਵੀ ਪੂਰਾ ਖੁੱਲਾ ਬਣਾਉਂਦੀ ਆ ਲੋ ਵੀ ਮੈਂ ਨਾ ਤੁਹਾਨੂੰ ਆਹ ਮੱਝ ਜਾਂਦੀ ਦਿਖਾ ਦਾਂ ਇੱਕ ਵਾਰੀ ਆਰਡਰ ਦੀ ਕੁਆਲਿਟੀ ਜਿਹੜੀ ਹੈਗਾ ਕਰਮਾਲੀ ਦੀ ਬਹੁਤ ਜ਼ਿਆਦਾ ਚੰਗੀ ਆ ਬਾਕੀ ਤੁਸੀਂ ਕੋਲੇ ਆ ਕੇ ਦੇਖੋਗੇ ਹਨਾ ਤੇ ਹੁਣ ਜਮਾ ਬਰੀਕ ਚਮੜੀ ਵਾਲੀ ਨੀਲੀ ਰਾਵੀ ਦੋਨੇ ਅੱਖਾਂ ਚਿੱਟੀਆਂ ਮੱਥੇ ਦੇ ਵਿੱਚ ਵੱਲ ਇਦਰੀ ਮੋੜਲਾ ਬਾਈ ਮੱਥੇ ਦੇ ਵਿੱਚ ਵੱਲ ਆ ਕੇ ਤੇ ਚਾਰੇ ਪੈਰ ਚਿੱਟੇ ਆ ਤੁਹਾਨੂੰ ਮੈਂ ਦੱਸਾਂ ਗੱਲ ਇਹ ਆ ਦੇਖੋ ਸਿੰਬਲਾ ਇਹਦੇ ਵੀ ਹੈਗੀਆਂ ਇੱਕ ਪੈਰ ਦੇ ਨਾ ਹੋਵੇ ਤਾਂ ਨਾ ਹੋਵੇ ਹੈਗੀ ਆ ਚਾਰੇ ਪੈਰਾਂ ਦੇ ਵਿੱਚ ਚਿੱਟਾ ਪੂਸ਼ ਵੀ ਆ ਗਈ ਇੱਕ ਅੱਖ ਦੇ ਵਿੱਚ ਚਿੱਟਾ ਜਿਹੜਾ ਹੈਗਾ ਘੱਟ ਥੋੜਾ ਜਾਂ ਤੇ ਦੂਜੀ ਚ ਵੱਧਾ ਆਹੀ ਇਹਨੇ ਗੱਲ ਹਾਂ ਜੀ ਜਵਾਬ ਹੈਗਾ ਪਰ ਜਵਾਬ ਦੋਨਾਂ ਚਾਹੀਏ ਪਹਿਰਾਂ ਤੇ ਵੀ ਦੋਨਾਂ ਤੇ ਮੂਰਲਾਂ ਅੱਛਾ 16 ਦੀ ਗਾਰੰਟੀ ਤੇ ਦੇਵੇਂਗਾ ਕਿ ਗੱਪ ਵਾਲਾ 16 ਗਾਰੰਟੀ ਲੈ ਲੈ ਨਹੀਂਗਾ ਗਾਰੰਟੀ ਸਾਹਮਣੇ ਸਾਹਮਣੇ ਅਗਲਾ ਕੁਝ ਜਾ ਕੇ ਠੀਕ ਹੈ ਹਾਂ ਗਾਰੰਟੀ ਲੈ ਲਾਂਗੇ 16 ਠੀਕ ਆ ਲੈ ਵੀ ਇਹ ਦੇਖ ਲਓ ਤੁਸੀਂ ਜਿਹੜੇ ਇਹ ਕਹਿੰਦਾ ਨਾ ਭਾਈ 16 ਕਿਲੋ ਦੀ ਗਾਰੰਟੀ ਤੇ ਲੈ ਜੇ ਬੰਦਾ ਤੇ ਮੱਜ ਚੰਗੀ ਆ ਲੇਵੇ ਦੇ ਵਿੱਚ ਨਾ ਹਜੇ ਬਹੁਤ ਢਿੱਲਾ ਪਈਆਂ ਤੁਹਾਨੂੰ ਇਹ ਦੱਸਤਾ ਹਜੇ ਢਿੱਲਾ ਪਈਆਂ ਚਮੜੀ ਬਰੀਕ ਆ ਗਈ ਤੇ ਬਰੀਕ ਬਰੀਕ ਨਾੜਾਂ ਨਾ ਜਿਹੜੀਆਂ ਚਮੜੀ ਦੇ ਵਿੱਚ ਦਿਸਦੀਆਂ ਨੇ ਉਹ ਗੱਲ ਹੈ ਨਹੀਂ ਗਈ ਆ ਵੀ ਹਾਂ ਪਸ਼ੂ ਜਿਆਦਾ ਕਰਕੇ ਮਾੜੀ ਜੀ ਫਿੱਕੀ ਤਾਂ ਰਹਿ ਸਕਦੀ ਆ ਤੇ ਬਾਹਲਾ ਜੇ ਚਮ ਚੜਦੇ ਪਸ਼ੂ ਉਹ ਵੀ ਨਹੀਂ ਦੁੱਧ ਦਿੰਦਾ ਫਿਰ ਹਨਾ ਇਹਦਾ ਮੈਨੂੰ ਐਂ ਦੱਸ ਰੇਟ ਕੀ ਕਰਤਾ ਰੇਟ ਫੋਨ ਤੇ ਕਰ ਲਾਂਗੇ ਇਹਦਾ ਇਹਦਾ ਕਿੰਨਾ ਕੁ ਰਹੂਗਾ ਜਾਇਜ਼ ਜਾਇਜ਼ ਹੋਈ ਹੋਈ ਨਹੀਂ ਵੀ 2.5 ਲੱਖ ਦੋ ਮੰਗ ਲਿਆ ਦੋ ਤੋਂ ਥੱਲੇ ਥੱਲੇ ਰੋ 1.5 ਤੋਂ ਥੱਲੇ ਰ ਕਰਦਾ 1.5 ਤੋਂ ਥੱਲੇ ਹਾਂਜੀ 1.5 ਤੋਂ ਥੱਲੇ ਹਾਂਜੀ 40 ਤੋਂ ਥੱਲੇ 40 ਤੋਂ ਥੱਲੇ ਕਰਦਾ ਫਿਰ ਤਕਰੀ ਦੇ 1.35 ਕਰਦਾ 1 ਤੇ ਇਹਦੀ ਟਾਟਾ ਪਟਾ ਦੇ ਦਾਂਗੇ ਹੈਂ ਦੇ ਦਾਂਗੇ ਬੱਬਾ ਜਾਇਜ਼ ਜਾਂ ਮੁੱਲ ਕੀਤਾ ਮਿੱਤਰੋ ਨਸਲ ਦੇ ਹਿਸਾਬ ਨਾਲ ਨਾ ਜਿਹੜਾ ਬਾਈ ਨੇ ਮੁੱਲ ਕੀਤਾ ਉਹ ਤੁਸੀਂ ਦੱਸਿਓ ਵੀ ਕਿਵੇਂ ਕੀਤਾ ਠੀਕ ਆ ਇਹ ਕਰਾ ਲਿਆ ਮੁੱਲ ਕੋਈ ਚੱਕਰ ਨਹੀਂ ਆ ਜਾ ਕਰਾਂਗੇ ਜੀ अच्छा बलकन जेडी तेरे दुसरे नंबर दे उते आहा ਝੋਟੀ ਆ ਗਈ ਬਾਈ ਇਹ ਦੂਜੇ ਨੰਬਰ ਤੇ ਦੂਜਾ ਸੂਆ ਸੂਈ ਆਈ ਦੂਜਾ ਸੂਆ ਸੂਈ ਹੈ ਪਰਸੋਂ ਦੀ ਸੂਈ ਆ ਪਰਸੋਂ ਦੀ ਸੂਈ ਹੈ 제ਰ ਦੀ ਸੂਈ ਦੇ ਆਪਣੇ ਕੋਲੇ ਵੀਡੀਓ ਪਈ ਆ ਆਪਾਂ ਗਰੰਟੀ ਦੇ ਦਾਂਗੇ 제ਰ ਜੂ ਵੀ ਉਹਦਾ ਤਰੀਕ ਵੀ ਆ ਜੋ ਉਹਦੇ ਠੀਕ ਆ ਜੀ ਠੀਕ ਆ ਦੂਜਾ ਸੂਆ ਸੂਈ ਹੈ ਤੇ ਪਹਿਲੇ ਸੂਏ ਦਾ ਦੁੱਧ ਕਿੰਨਾ ਚੋਇਆ ਆਪਾਂ ਦੱਸ ਤੋ 11 ਕਿਲੋ ਦੁੱਧ ਚੋਇਆ ਜੀ ਦਾ 10 ਤੋਂ 11 ਕਿਲੋ ਵੈਰੀ ਗੁੱਡ ਤੇ ਹੁਣ ਕਿੰਨਾ ਦੁੱਧ ਦੀ ਗਰੰਟੀ ਦੇ ਦੇਗਾ 12 ਤਾਂ ਦੇ ਦੇ ਵੀ ਮੌਜ ਨਾਲ ਪਹਿਲੇ ਸੂਏ 10 ਤੋਂ 11 ਕਿਲੋ ਆਪਾਂ ਚੋਇਆ ਹੋਇਆ ਉਹਦੀ ਕੋਈ ਗੱਲ ਨਹੀਂ ਵੀ ਫਿਕਸਲੇ ਵੀ ਆਲੀ ਆ ਗਈ ਦੇ ਦੂਗੀ ਮੇਰੇ ਸਾਹਬ ਦੇ ਫਿਕਸ ਆਈ ਹੈਨਾ ਜਮ ਫਿਕਸ ਵੀ ਹੁਣ ਵੀ ਆਪਾਂ ਹੀ ਗੱਲਗੇ ਵੀ 10 ਤੋਂ ਭਈ 12 ਕਿਲੋ ਦੁੱਧ ਦੇਊਗੀ ਹਾਂਜੀ ਵੱਡਾ ਕੱਪ ਮਾਰੇ ਦਾ ਕੋਈ ਫਾਇਦਾ ਨਹੀਂ ਹੈ ਅਜੇ 15 ਕਹਿ ਦਈਏ 18 ਕਹਿ ਦਈਏ ਹਾਂਜੀ ਬਸ ਆਹੀ ਗੱਲ ਹੁੰਦੀ ਆ ਵੀ ਦੇਖਿਆ ਜਰ ਝੋਟੀ ਦਾ ਕੱਦ ਕਾਠ ਵੀ ਬਹੁਤ ਆ ਗਿਆ 12 ਲੀਟਰ ਦੁੱਧ ਵੀ ਬਹੁਤ ਹੁੰਦਾ ਬਲਕਰ ਬਹੁਤ ਆਈ ਕਿ ਨਹੀਂ ਜਦੋਂ ਡੱਬਾ ਭਰਦਾ ਗਲਦੀ ਵਾਲਟੀ ਲੈ ਜਾਂਦਾ ਵਰਕੇ ਸਹੀ ਗੱਲ ਹੈ ਖੋਲੀ ਫਿਰ ਕੇ ਰਾਂ ਇਹਦੇ ਮਗਰ ਬੱਚਾ ਕੀ ਆ ਹੁਣ ਕੱਟੀ ਆਈ ਕੱਟੀ ਹੈ ਹਾਂ ਕੱਟੀ ਕੋਈ ਪਤਾ ਕਿਹੜੇ ਸਰਕਾਰੀ ਸੀਮਣ ਦੀ ਆਈ ਨੰਬਰ ਨਹੀਂ ਪਤਾ ਹੈ ਸਰਕਾਰੀ ਦੀ ਹੈ ਸਰਕਾਰੀ ਜੀ ਲੈ ਵੀ ਆ ਝੋਟੀ ਨਾ ਜਿਹੜੀ ਹੈਗੀ ਤੁਸੀਂ ਕਾਦ ਕਾਠ ਨੋਟ ਕਰ ਲਓ ਇਹਦਾ ਆ ਦੇਖੋ ਥਣ ਵੀ ਚੰਗਾ ਲੱਗਿਆ ਹੋਇਆਗਾ ਤੇ ਫਿਕਸ ਜੇ ਲੈਵੇ ਵਾਲੀ ਅੱਜ ਵੀਡੀਓ ਬਣਾਉਣ ਦਾ ਸਮਾਂ ਵੀ 12 ਘਟੋ ਘਟੇ 1.5 ਵਜੇ ਦਾਗਾ ਇਹ ਆ ਦੇਖ ਲੋ ਤੇ ਬੌਲੇ ਤਾਂ ਖਾਲੀ ਆਈ ਅੱਛਾ ਬੌਲੇ ਤਾਂ ਖਾਲੀ ਐ ਖਵਾਨਾ ਪੱਕਾ ਹੀ ਰੱਖੂਗੀ ਜਮਾ ਪੱਕਾ ਰੱਖੋ ਵੀ ਬੌਲੇ ਤਾਂ ਖਾਲੀ ਕਰਤੀ ਠੀਕ ਇਹਦਾ ਲੰਮੀ ਲੈ ਜਾ ਕਰਾਂ ਇਧਰ ਧੁੱਪੇ ਜੇ ਲੈ ਚੱਲ ਕਰ ਲੈ ਵੀ ਆਹਾ ਝੋਟੀ ਜਿਹੜੀ ਹੈਗੇ ਜਮਾ ਆਪਾਂ ਬੰਦੇ ਦੇ ਘਰੋਂ ਸਾਨੂੰ ਦਿਖਾਉਣੇ ਹੈਗੇ ਦੂਜਾ ਸੂਆ ਸੂਈ ਹੋਈ ਤਾਜੀ ਸੂਈ ਹੋਈ ਝੋਟੀ ਆ ਬਲਕਰਨ ਇਹ ਇੱਥੇ ਖੜਾ ਲਾ ਬਾਈ ਇੱਥੇ ਖੜਾ ਲਾ ਆ ਦੇਖੋ ਲੇਵਾ ਖੁੱਲਾ ਧੌਂਦੀ ਐ ਆ ਦੇਖੋ ਇਹ ਥੋੜਾ ਜਿਹਾ ਬੱਚੇ ਦਾ ਕਰੂਈ ਹਾਂ ਅੱਛਾ ਮੈਨੂੰ ਐਂ ਦੱਸ ਕੋਈ ਗੱਲ ਰੇਟ ਇਹਦਾ ਟਾਟਾ-ਪਾਟਾ ਜਮੇ ਫਿਰ ਰੇਟ ਇੱਕ ਵੀ 15 ਦੀ ਦੇ ਦਾਂਗੇ ਇੱਕ ਵੀ ਰੇਟ ਹੈ 15 ਦੀ ਦੇ ਦੇ ਹਾਂ ਆ ਜਾ ਕਰੋ ਫਿਰ ਲੈ ਜੋ ਲੈ ਜੋ ਕੋਈ ਗੱਲ ਨਹੀਂ ਇਹ ਥੋੜਾ ਇਹ ਬੱਚੇ ਦਾ ਕਰੂ ਹੀ ਹੋਰ ਤਾਂ ਕੋਈ ਗੱਲ ਨਹੀਂ ਲੈ ਵੀ ਆਹਾ ਵੱਡੇ ਕੱਟ ਕਾਠ ਵਾਲੀ ਦੂਜਾ ਸੂਆ ਸੂਈ ਹੋਈ ਆ ਤੇ ਕੋਈ ਗੱਲ ਨਹੀਂ ਲੈ ਜੋ ਬਈ ਇਹ ਆ ਦੂਜਾ ਸੂਆ 1,15,000 ਦੀ ਹਾਂ ਨਾ ਦੇ ਦਾਂਗੇ ਆਪ ਠੀਕ ਹੈ ਗੱਲ ਹਾਂ ਵੀ ਵਾਲਾ ਛੋੜ ਛੱਪਾ ਕਰ ਦੀ ਛੋੜ ਛੱਪਾ ਕਰਦਾ ਅਗਲਾ ਜਾਉਂਗੀ 80-85 ਕਹੇ ਉਹ ਤਾਂ ਫਿਰ ਕਿੱਥੇ ਹਾਂ ਉਹਦੀ ਤਾਂ 85 ਦੀ ਤਾਂ ਕੋਈ ਟੋਕੜ ਵੀ ਨਹੀਂ ਦਿੰਦਾ ਟੋਕੜ ਨਹੀਂ ਦਿੰਦਾ ਕਿਨੇਹੀਂ ਅੱਛਾ ਜਿਹੜੀ ਤੇਰੇ ਕੋਲੇ ਹੁਣ ਆਹ ਅਗਲੀ ਆ ਗਈ ਇਹਦਾ ਮੈਂ ਨੇ ਵਾ ਇੱਥੇ ਖੜੀ ਦੱਸ ਜਿਹੜੀ ਆ ਆ ਗਈ ਇਹਦਾ ਸੂਆ ਦੱਸ ਪਹਿਲਾਂ ਤਾਂ ਮੈਨੂੰ ਇਹਦਾ ਸੂਆ ਤੀਜਾ ਹੀ ਤੀਜਾ ਸੂਆ ਹਾਂਜੀ ਤੀਜਾ ਸੂਆ ਸੂ ਗਈ ਹਾਂਜੀ ਸਿੰਘ ਜਾਂ ਇੱਕ ਐਂ ਲੱਗਦਾ ਜੀ ਵੇ ਹਨਾ ਟੋਪੀ ਲਾਈ ਹੋਈ ਹੈ ਜੀ ਅੱਛਾ ਤੀਜਾ ਸੂਆ ਸੂ ਗਈ ਤੇ ਕਿੰਨੇ ਦਿਨ ਮਤਲਬ ਇਹਦਾ ਕੀ ਹਿਸਾਬ ਕਿਤਾਬ ਹੈ ਇਹਦੇ 20 ਦਿਨ ਪਈ ਹੈ ਹਜੇ 20 ਤੋਂ ਵੱਧ ਲੈ ਜੂਗੀ 20 ਤੋਂ ਵੱਧ ਹਾਂਜੀ ਇਹ ਤਾਂ ਐਂ ਆ ਗਿਆ ਵੀ ਆਪਾਂ ਜਾਏ ਤੇ ਨਾਲ ਪਾਤ ਗੀ ਸੀਗਾ ਹਾਂ ਇੱਕ ਕੱਚੀ ਕਰਕੇ ਪਾਤੀ ਠੀਕ ਹੈ ਤੇ ਕਿੰਨਾ ਦੁੱਧ ਦਿੱਤਾ ਇਹਨੇ ਇਹਨੇ 14 ਤੋਂ ਕਿਲੋ ਦੁੱਧ ਤਾਂ ਆਪਣੇ ਕੋਲ ਚੋਇਆ ਹੋਇਆ ਜੀ ਦਾ ਆਮਦਾਨੇ ਤੇ ਆਪਣੇ ਤੇ 14 ਕਿਲੋ ਹਾਂਜੀ ਤੇ ਹੁਣ ਤੀਜੇ ਸੂਏ ਵਾਸਤੇ ਕਿੰਨਾ ਕਿ ਦੁੱਧ ਪਾ ਸਕਦੀ ਹੈ 15 ਦੇ ਦੂਜੀ ਅਗਲਾ 14 15 ਮੰਨ ਕੇ ਲੈ ਜੇ ਠੀਕ ਹੈ ਇਹ ਪਏ 20 ਦਿਨ ਇਹਦੇ ਹਾਂਜੀ ਬਹੁਤ ਦਿਨ ਪਿਆ ਯਾਰ ਇਹਦੇ ਹਨਾ ਲਾਉਣ ਦੀ ਲੂਣ ਦੀ ਹੁਣ ਚੰਗਾ ਲੱਗ ਗਿਆ ਲੈ ਚੱਲ ਕੋਈ ਗੱਲ ਨਹੀਂ ਫਿਰ ਖੋਲੋ ਕੇ ਰਾਂ ਲੈ ਵੀ ਆ ਜੋ ਟੀਨਾ ਇੰਨਾ ਦੀ ਬੇਲ ਬੂਲ ਬਹੁਤ ਆ ਇਹਦੀ ਕੱਦ ਵੀ ਬਹੁਤ ਆ ਤੇ ਜਿਹੜਾ ਇਹਦਾ ਨਾ ਹੋਰ ਵੀ ਤਰੀਕਾ ਤੁਹਾਨੂੰ ਦੱਸ ਦਿੰਨਾ ਇਹਦੀ ਜੱਤ ਜੋਤਾ ਜਿਹੜਾ ਰੰਗਵਾਜ ਆ ਬਹੁਤ ਚੰਗਾ ਹੈਗਾ ਤੇ ਇੱਧਰਲੇ ਪਾਸੇ ਤੁਸੀਂ ਕੱਦ ਕਾਠ ਨੋਟ ਕਰ ਲਓ ਸੂਨ ਵਾਲੀ ਝੋਟੀ ਦਾ ਇਹ ਲੇਵਾ ਹਜੇ ਨਾ ਇਹ ਲਾਉਣ ਲੱਗ ਗਈ ਆਹ ਦੇਖੋ ਥਾਂ ਜਿਹੜਾ ਹੈਗਾ ਉਹ ਕੱਲਾ ਕੱਲਾ ਤੇ ਲੈ ਚੱਲ ਬਈ ਤਾਂ ਫਾਇਦਰ ਲੈ ਤਾਲਾ ਇੱਕ ਸਿੰਘ ਜਿਹੜਾ ਹੈਗਾ ਇਹਦਾ ਨਾ ਜ਼ਰੂਰ ਭਰਿਆ ਹੋਇਆ ਹੋਏਗਾ ਇੱਕ ਸਿੰਘ ਤੜਾਲਾ ਸੀਗਾ ਹਾਂ ਟੋਪੀ ਲਈ ਆ ਸਿੰਘ ਨੂੰ ਨਹੀਂ ਕੋਸ ਸਹੀ ਗੱਲ ਆ ਇਹ ਲੈ ਜਾ ਲੈ ਜਾ ਲੈ ਜਾ ਕੇ ਰਾਂ ਦਿਖਾ ਦਗੇ ਕੇ ਰਾਂ ਆਪਾਂ ਪਈ ਪਸੂ ਤਰਾਏ ਵੀ ਜਿਹੜਾ ਥਣ ਹੈਗਾ ਪਸੂ ਥਣ ਤਰਾਏ ਵੀ ਲੋਟਾ ਅੱਛਾ ਲੇਵਾ ਤਾਂ ਲਾਉਣ ਲੱਗੀ ਪੂਰਾ ਹਾਂ ਹਾਂਜੀ ਇੱਕ ਮਿੰਟ ਖੜਾ ਲਾ ਇਹ ਆ ਦੇਖੋ ਚੈੱਕ ਕਰ ਲਓ ਇਧਰਲੇ ਪਾਸੇ ਮੈਂ ਇਧਰੋਂ ਵੀ ਦਿਖਾ ਦਿੰਦਾ ਇਹ ਹੁਣ ਇਧਰੋਂ ਵੀ ਚੈੱਕ ਕਰ ਲਓ ਠੀਕ ਆ ਮਲਕਰਨ ਇਹਦਾ ਫਿਰ ਰੇਟ ਕਿੰਨਾ ਕਰਤਾ ਇਹ ਰੇਟ ਕੱਚੀ ਕਰਕੇ ਫੋਨ ਤੇ ਕਰ ਲਾਂਗੇ ਚੱਲ ਰਹਿੂ ਜਾਈ ਜੀ ਰਹਿੂ ਜਾਈ ਜੀ ਹਾਂ ਠੀਕ ਆ ਲੋ ਵੀ ਆਹ ਦੇਖ ਲਓ ਜਿਹੜੀ ਆ ਜਾਂਦੀ ਹੈ ਨਾ ਇਹ ਨੇ ਦੂਜੇ ਸੂਏ 14 ਕਿਲੋ ਦੁੱਧ ਦਿੱਤਾ ਹੋਇਆ ਹੁਣ ਇਹਦਾ ਸੂਣ ਦਾ ਟਾਈਮ ਜਿਹੜਾ ਹਜੇ ਪਿਆ ਹੈ ਆ ਜਾ ਕਰ ਅੱਛਾ ਬਲ ਕਰਨੇ ਚਾਹੀਏ ਤੇਰੇ ਫੋਨ ਨੰਬਰ ਦੀ ਗੱਲ ਕਰਨੀ ਹੈ ਫੋਨ ਨੰਬਰ 78149 69260 ਜੀ ਦੂਜਾ ਨੰਬਰ ਹੈਗਾ 94638 61916 ਠੀਕ ਆ ਅੱਛਾ ਗੱਲ ਕਰਨੀ ਬਾਕੀ ਬਰੀਡ ਤੇ ਆ ਬੱਚੀ ਨੇ 30 ਕਿਲੋ ਦਾ ਦਿੱਤਾ ਹੋਇਆ ਆਪਣੇ ਕੋਲੇ ਪਹਿਲੇ ਸੂਏ ਪਹਿਲੇ ਸੂਏ 30 ਲੀਟਰ ਹਾਂ ਜੀ ਆਮ ਆਪਣੀ ਸੇਵਾ ਤੇ ਜਿਹੜਾ ਘਰੇ ਦਾਣਾ ਦੂਣਾ ਪਾਉਣਾ ਪੱਕੀ ਗੱਲ ਹੈ ਪੱਕੀ ਗੱਲ ਹੈ ਚਵਾਇਆ ਅੱਛਾ ਹੁਣ ਇਹ ਹਜੇ ਗੱਬਣ ਹੋਈ ਨਹੀਂ ਨਾ ਗੱਬਣ ਕਰਮੀ ਕਰਕੇ ਨਹੀਂ ਕਰਾਈ ਜੀ ਫਿਰ ਕੋਈ ਗਾਹ ਨਹੀਂ ਕੁਝ ਦੇਣਾ ਠੀਕ ਆ ਤੇ ਇਹਨੇ 30 ਦਿੱਤਾ 30 ਦਿੱਤਾ ਜੀ ਉਹ ਦੂਜੀ ਦੇਖ ਲਓ ਇਹਨੇ ਇਹਨੇ 20 ਕਿਲੋ ਦੁੱਧ ਆਪਣੇ ਕੋਲ ਇਹਨੇ ਦਿੱਤਾ ਹੋਇਆ। ਕਿਹੜੀ ਨੇ? ਆਹ ਜਿਹੜੀ। ਅੱਛਾ ਇਹਨੇ ਵੀ? ਹਾਂ ਜੀ। ਦੇਸੀ ਬਰੀਡ ਆ ਜੀ। ਦੇਸੀ ਬਰੀਡ ਆ ਜਮਾ। ਦੋਨੇ ਪਾਸੇ ਬਹਿ ਕੇ ਚੋਈ ਚਲੋ। ਅੱਛਾ ਕ੍ਰੌਸ ਚ? ਹਾਂ ਦੋਨੇ ਪਾਸੇ ਬਹਿ ਕੇ ਚੋਈ। ਅੱਛਾ ਆਹ ਕੱਟੀ ਕਿਹੜੀ ਐ? ਇਹਦੀ ਕੱਟੀ ਮਾਂ ਸੇਲ ਕਰਦੀ ਸੀ। ਇਹ ਵੀ ਚੰਗੇ ਠੀਕੇ ਦੀ ਐ। ਇਹ ਵੀ ਚੰਗੇ ਚਿਕਦੀ ਤੇ ਆਹਾ। ਇਹ ਵੀ ਵਧੀਆ ਠੀਕੇ ਦੀ ਆਈ ਇਹਨੇ। ਇਹ ਪਿੱਛੇ ਆਈ ਸੀ ਮੱਝ ਦੇ। ਮੱਝ ਦੇ ਪਿੱਛੇ ਆਪਣੇ ਕੋਲੇ। ਆਹ ਆਹ ਮੱਝ ਆ ਗਈ ਇੱਕ ਤੇ। ਆਹ ਮੱਝ ਆ ਗਈ। ਠੀਕ ਐ। ਇਹ 13-14 ਕਿਲੋ ਦੁੱਧ ਦੇ ਦਿੰਦੀ ਆਪਣੇ ਤੇ ਇੱਕ ਜਿਹੜੀ ਆਹਾ ਆ ਗਈ ਹੁਣ ਤੇਰੇ ਕੋਲੇ ਜਿਹੜੀ ਇਹ ਸਾਨੂੰ ਮੈਨੂੰ ਦੇਖ ਕੇ ਚੰਬਲ ਦੀ ਜੀ ਆਹਾ ਇਹ ਯਾਰ ਤੇਰੀ ਮੱਝ ਮੈਨੂੰ ਚੰਗੀ ਲੱਗੀ ਚੰਗੀ ਲੱਗ ਦੁੱਧ ਪਾਉਂਦੀ ਆ 13 14 ਕਿਲੋ ਆਪਣੇ ਬਸ ਜਦੋਂ ਚਾਹਦੇ ਸੀ ਆਪਾਂ ਉਹਦੇ ਦੇਈ ਜਾਂਦੇ 13 ਕ ਹਾਂਜੀ ਠੀਕ ਐ 12 ਤੋਂ 13 12 ਤੋਂ 13 ਤੇ ਸੂਆ ਕਿੰਨਾ ਵਾਂ ਸੂਂਦੀ ਐ ਸੂਆ ਜੀ ਹੁਣ 15ਵਾਂ ਸੂਆ ਸੂਣਾ ਨਾਲੇ 15ਵਾਂ ਹਾਂਜੀ ਕਿ ਪੰਜਵਾਂ ਆਖਿਆ ਸੀ 15ਵਾਂ ਮੈਂ ਤਾਂ ਪੰਜਵਾਂ ਆਖਿਆ ਪਹਿਲਾਂ 15ਵਾਂ ਹੀ ਲੇਖਾ ਲੱਗ ਗਿਆ ਤੁਹਾਨੂੰ 15 ਆਹਾ ਦੇਖ ਲਓ ਮਿੱਤਰੋ ਏ ਆਹਾ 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 ਆਹ ਦੇਖ ਲਓ ਮਿੱਤਰੋ ਮੈਂ ਆਖਿਆ ਕਿ ਤੇ ਪੰਜਵਾਂ ਸੂਆ ਸੁੰਦੀ ਆ 15ਵਾਂ ਸੂਆ ਆਹ ਜਿਹੜੀ ਹੈਗੀ ਮੱਜ ਚੈੱਕ ਕਰ ਲਓ 15ਵਾਂ ਸੂਆ ਡੇਢ ਮਹੀਨਾ ਰਹਿ ਗਿਆ ਜੀ ਬਸ ਅੰਦਰ ਡੇਢ ਮਹੀਨਾ ਡੇਢ ਮਹੀਨਾ ਰਹੇਗਾ ਅੱਛਾ 15 ਸੂਏ ਸੂਪੀ ਤੇਰੇ ਕੋਲ ਕਮਾਲ ਦੀ ਗੱਲ ਆ ਯਾਰ ਦੇਖੀ ਲੈ ਪੰਜਵਾਂ ਸੂਆ ਲੱਗਦੀ ਮੈਨੂੰ ਤਾਂ ਮੈਨੂੰ ਐ ਲੱਗਿਆ ਜਿਵੇਂ ਵੀ ਇਹ ਪੰਜਵਾਂ ਕਿਹਾ ਲੈ ਵੀ ਆਹ 15ਵਾਂ ਸੂਆ ਦੇਖ ਲਓ ਤੁਸੀਂ ਤੇ ਬਹੁਤ ਹੁੰਦਾ ਹੈ ਨਾ ਬਹੁਤ ਆਈ ਸੇਵਾ ਤੇ ਆ ਬਾਕੀ ਕਰਦੀ ਆ ਜੀ ਕਰਦੀ ਕੱਟੀਪਾਲੀ ਹੋਈ ਚਲੋ ਚੱਲੀ ਚੰਗੀ ਗੱਲ ਆ ਬਾਕੀ ਮਿੱਤਰੋ ਇਹ ਦੇਖ ਲਓ ਹੁਣ ਤੁਸੀਂ ਵੀ ਭਾਈ ਇਹ 15ਵਾਂ ਸੂਆ ਅਗਲਾ ਕਹਿਆ ਜਾਂਦਾ ਵੀ ਯਾਰ ਇਹ ਆਏ ਆ ਫਲਾਨਾ ਧੌਂਕਾ ਤੇ ਪਸ਼ੂ ਪਈਦਾ ਆ ਜਿਹੜੀ ਹੈਗੀ ਨਾ 12 13 ਕਿਲੋਲੀ ਇਹ ਵੀ ਚੰਗੀ ਹੈਗੀ ਮੱਝ ਬਾਕੀ ਭਾਈ ਆਹ ਗੁਰਮਤਿ ਬਕੀਚ ਹੈ ਹੈ ਇਹਦਾ ਆਰ ਪਰ ਦਾ ਵੇਚਤਾ ਹੀ ਬਾਹ ਹੋਇਆ ਆਰ ਪਰਵਾਰ ਬਾਹਲਾ ਵੇਚਤਾ ਇਹ ਜੀ ਹਜੇ ਆਪਣੇ ਕੋਲ ਕੋਈ ਨਾਗ ਹੈ ਨਹੀਂ ਹੋਣ ਵਾਲਾ ਰੱਖਾਂਗੇ ਵੇਚੀ ਗਏ ਉਦੋਂ ਲੈ ਵੀ ਆਹ ਦੇਖ ਲਓ ਕਹਿੰਦੇ ਹੁਣ ਨਾਗ ਜਿਹੜਾ ਹੈਗਾ ਆਪਾਂ ਰੱਖਾਂਗੇ ਆਰ ਪਰਵਾਰ ਜਿਹੜਾ ਹੈਗਾ ਇਹਦਾ ਬਹੁਤ ਵੇਚਤਾ ਬਾਕੀ 15 ਸੂਏ ਵੀ ਬਹੁਤ ਹੁੰਦੇ ਆ ਹਨਾ ਤੇ 15 15 ਇਹ 15 ਸੂਏ ਸੂਪੀ ਦੇ ਇਹ 15 ਹਾਂ ਜਵਾਨ ਹੋ ਗਿਆ ਕਿ ਨਹੀਂ ਬਾਈ ਮੈਂ ਦੇਖਾ ਸੂਏ ਹੀ ਦੇਣ ਲੱਗੀ ਸੀਗੀ ਜੋ ਨਿਕਾ ਜਾ ਹੁੰਦਾ ਸੀ ਠੀਕ ਹੈ ਗੱਲ ਚਲੋ ਬਹੁਤ ਬਹੁਤ ਧੰਨਵਾਦ ਬਲਕਨ ਦਾ ਧੰਨਵਾਦ ਹੈਨਾ ਤੇ ਬਾਕੀ ਜਿਹੜਾ ਤੇਰੇ ਪਸੂ ਦੇਖ ਕੇ ਵੀ ਜਿਹੜੀ ਹੈਗੀ ਨਾ ਵੀ ਮਨ ਨੂੰ ਸ਼ਾਂਤੀ ਆਈ ਇਹ ਵੀ ਚਲ ਤੂੰ ਨਿੱਕੀ ਉਮਰ ਦਾ ਮੁੰਡਾ ਜੇਵੇਂ ਸੇਵਾ ਸੰਭਾਲ ਕਰਨ ਦੇ ਵਿੱਚ ਕੋਈ ਕਮੀ ਦਾ ਛੱਡਦਾ ਨਹੀਂ ਬਾਕੀ ਤੁਹਾਨੂੰ ਪਤਾ 100 ਮਜਬੂਰ ਹੁੰਦੇ ਆ ਤਿੰਨੇ ਨਗ ਬਾਈ ਦੇ ਘਰ ਦੇ ਨੇ ਕਿਵੇਂ ਲੱਗੀ ਮਾਝਾ ਹਾ ਦੱਸਿਓ ਜਰੂਰ ਖੁੱਲੇ ਲੇਵੇ ਵਾਲੀ ਆ ਕੋਲ ਆ ਕੇ ਆਪਾਂ ਲੇਵਾ ਵੀ ਚੈੱਕ ਕਰਵਾ ਦੇ ਆ ਦੇਖ ਲਓ ਹੁਣ ਜਿਹੜੀ ਇਹ ਨੀਲੀ ਰਵੀ ਦੀ ਮੱਝ ਦਾ ਆਰਡਰ ਕਿਵੇਂ ਲੱਗਿਆ ਦੱਸਿਓ ਜਰੂਰ ਬਹੁਤ ਬਹੁਤ ਧੰਨਵਾਦ